ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਵੀ ਮੈਂ ਜੋ ਕਲੈਕਸ਼ਨਾਂ ਲੈ ਕੇ ਆਈ ਹਾਂ, ਕੋਸ਼ਿਸ਼ ਕੀਤੀ ਹੈ ਕਿ ਟਰੈਂਡੀ ਤੇ ਐਕਸਕਲੂਸਿਵ ਹੋਣ, ਨਵੇਂ ਨਵੇਂ ਡਿਜ਼ਾਈਨਾਂ ਦੀਆਂ, ਨਵੇਂ ਨਵੇਂ ਰੰਗਾਂ ਦੀਆਂ ਤੇ ਟਰੈਂਡ ਦੇ ਹਿਸਾਬ ਵਾਲੀਆਂ ਕਲੈਕਸ਼ਨਾਂ। ਸੂਟ ਸਾਰੇ ਅਵੇਲੇਬਲ ਨੇ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ। ਸਾਰਿਆਂ ਦੀ ਕੋਸ਼ਿਸ਼ ਕਰਾਂਗੀ ਡਿਟੇਲ ਵਗੈਰਾ ਇੱਥੇ ਦੱਸ ਦਿਆਂ, ਅਗਰ ਕਿਸੇ ਦੀ ਰਹਿ ਜਾਏ ਤਾਂ ਨੰਬਰ ਤੇ ਜਾ ਕੇ ਪੁੱਛ ਲੈਣਾ। ਪਿਓਰ ਰੋਮਨ ਸਿਲਕ ਦਾ 1500 ਦੇ ਵਿੱਚ ਡਿਜ਼ਾਈਨਰ ਸ਼ਰਟ, ਡਿਜ਼ਾਈਨਰ ਦੁਪੱਟਾ, ਸੈਂਟੂਨ ਦਾ ਬਾਟਮ। ਰੇਟ ਇਹਦਾ 1500 ਰੁਪਏ ਆ। ਰੰਗ ਇਹਦੇ ਵਿੱਚ ਚਾਰ ਆਉਣਗੇ। ਬੜਾ ਪਿਆਰਾ ਕੋਟਾ ਚੈੱਕ ਸੂਟ ਹੈ, ਪਿਓਰ ਸ਼ਿਫੋਨ ਦਾ ਦੁਪੱਟਾ, ਸੈਂਟੂਨ ਦਾ ਬਾਟਮ ਹੈ। ਇਹ ਥੋੜਾ ਕੋਸਟਲੀ ਸੂਟ ਹੈ, 2250 ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। boutique collection ਦੋ ਰੰਗਾਂ ਦੇ ਵਿੱਚ 2300, ਸ਼ਿਮਰ ਬਹੁਤ ਟ੍ਰੈਂਡ ਕਰ ਰਿਹਾ। ਇਹਦੇ 'ਚ ਦੂਜਾ ਰੰਗ ਆਇਆ ਹੈ ਨਵਾਂ, ਦੋ ਰੰਗ ਇਹਦੇ ਵਿੱਚ ਆਉਣਗੇ। ਇਹ ਵਾਲਾ ਜਿਹੜਾ ਸੂਟ ਹੈ, ਇਹ ਤੁਹਾਨੂੰ ਸਿੰਗਲ ਕਲਰ ਵਿੱਚ ਮਿਲੇਗਾ। ਇਹ ਕਾਟਨ ਦੇ ਸੂਟ ਆਏ ਨੇ, ਇਹਨਾਂ ਦਾ ਰੇਟ ਥੋੜਾ ਜਿਹਾ ਵੱਧ ਗਿਆ ਹੁਣ। ਇਹ 530 ਰੁਪਿਆਂ ਦੇ ਵਿੱਚ ਸ਼ਰਟ, ਟੌਪ ਐਂਡ ਬਾਟਮ ਤਿੰਨੋਂ ਕਾਟਨ ਦੇ, ਕਿਉਂਕਿ ਡਿਜ਼ਾਈਨ ਵੱਖਰੇ ਆਏ ਨੇ ਤੇ ਥੋੜਾ ਜਿਹਾ ਕੁਆਲਿਟੀ 'ਚ ਫਰਕ ਪਾ ਦਿੰਦੇ ਨੇ, ਕੁਆਲਿਟੀ ਥੋੜੀ ਹੋਰ ਵਧੀਆ। 530 ਰੁਪਿਆਂ ਦੇ ਵਿੱਚ ਤੁਹਾਨੂੰ ਇਹ ਸੂਟ ਮਿਲੇਗਾ। ਸ਼ਰਟ 2.5 ਮੀਟਰ ਦੀ ਕਾਟਨ ਦੀ, ਬਾਟਮ 2.5 ਮੀਟਰ ਦਾ ਕਾਟਨ ਦਾ ਤੇ ਦੁਪੱਟਾ 2.5 ਮੀਟਰ ਦਾ ਕਾਟਨ ਦਾ ਆਏਗਾ। 530 ਰੁਪਏ, ਫ੍ਰੀ ਸ਼ਿਪਿੰਗ ਚਾਰਜਸ। ਕਲਰ ਇਹਦੇ ਵਿੱਚ ਕਾਫੀ ਹੈਗੇ ਨੇ, ਕਲਰ ਜਿਹੜੇ ਹੈਗੇ ਨੇ ਮੈਂ ਇੱਥੇ ਕੋਸ਼ਿਸ਼ ਕੀਤੀ ਹੈ ਕਿ ਐਡ ਕਰ ਦਿਆਂ। ਬਾਕੀ ਤੁਸੀਂ ਅਗਰ ਇਹਨਾਂ ਵਿੱਚੋਂ ਕਿਸੇ ਦੀ ਕੁਐਰੀ ਕਰਨਾ ਚਾਹੁੰਦੇ ਹੋ ਜਾਂ ਡਿਟੇਲ ਇੱਥੇ ਮੈਂ ਦੱਸਣਾ ਭੁੱਲ ਗਈ ਹਾਂ, ਤਾਂ ਨੰਬਰ 6239245750 ਤੇ ਜਾ ਕੇ ਮੈਸੇਜ ਕਰ ਦੇਣਾ। ਤੁਸੀਂ ਜਿਸ ਵੀ ਸੂਟ ਦੀ ਡਿਟੇਲ ਦੇ ਬਾਰੇ ਵਿੱਚ ਬੋਲੋਗੇ, ਤੁਹਾਨੂੰ ਡਿਟੇਲ ਮਿਲ ਜਾਏਗੀ। ਸੂਟ ਬਾਏ ਕਰਨਾ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ। ਸਟੇਟਸ ਵੇਖਣਾ ਹੈ ਤਾਂ ਵੀ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ, ਫਿਰ ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਇਆ ਕਰਨਗੇ। ਜੇਕਰ ਤੁਸੀਂ ਸੂਟ ਸੇਲ ਕਰਦੇ ਪਏ ਹੋ ਜਾਂ ਕਰਨਾ ਚਾਹੁੰਦੇ ਹੋ, ਤਾਂ ਵੀ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ, ਫਿਰ ਤੁਹਾਨੂੰ ਮੈਂ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਡੇਲੀ ਦੀਆਂ ਅਪਡੇਟਸ ਆ ਜਾਇਆ ਕਰਨਗੀਆਂ। ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਸੂਟ ਐਡ ਕੀਤੇ ਨੇ, ਸਾਰੇ ਦੇ ਸਾਰੇ ਅਵੇਲੇਬਲ ਨੇ। ਕਾਟਨ ਦੇ ਸੂਟ ਨੇ, ਸ਼ਰਟ, ਟੌਪ ਐਂਡ ਦੁਪੱਟਾ ਤਿੰਨੋਂ ਚੀਜ਼ਾਂ ਕਾਟਨ ਦੀਆਂ। ਬਾਟਮ ਕੁਛ ਨਾਲ ਪਲੇਨ ਆਏਗਾ, ਕੁਛ ਨਾਲ ਜਿਹੜਾ ਹੈ ਕਿ ਤੁਹਾਨੂੰ ਪ੍ਰਿੰਟਡ ਬਾਟਮ ਮਿਲੇਗਾ। ਕਢਾਈ ਹੋਈ ਹੈ ਗਲੇ ਤੇ। ਕੁਛ ਵੀ ਨੈਕ ਵਾਲੇ ਆਏ ਨੇ, ਅੱਜ ਕੱਲ੍ਹ ਵੀ ਨੈਕ ਬਹੁਤ ਟਰੈਂਡ ਕਰ ਰਿਹਾ। ਇਹਨਾਂ ਦੇ ਨਾਲ ਜਿਹੜਾ ਬਾਟਮ ਆਏਗਾ ਉਹ ਪ੍ਰਿੰਟਡ ਆਏਗਾ। ਸ਼ਰਟ ਵੀ ਪ੍ਰਿੰਟਡ ਹੈ, ਦੁਪੱਟਾ ਵੀ ਪ੍ਰਿੰਟਡ ਹੈ ਤੇ ਨਾਲ ਗਲੇ ਤੇ ਜਿਹੜੀ ਹੈ ਤੁਹਾਨੂੰ ਕਢਾਈ ਹੋਈ ਮਿਲੇਗੀ ਵੀ ਨੈਕ ਵਾਲੀ। ਰੇਟ ਇਹਦਾ ਵੀ 530 ਰੁਪਏ ਹੀ ਹੈ, ਫ੍ਰੀ ਸ਼ਿਪਿੰਗ ਚਾਰਜਸ ਹੈ all over India. All over India ਤੁਸੀਂ ਕਿਤੇ ਵੀ ਸੂਟ ਮੰਗਵਾਉਂਦੇ ਹੋ ਤੇ ਤੁਹਾਨੂੰ ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗੇਗਾ। ਜੋ ਰੇਟ ਇੱਥੇ ਮੈਂ ਦੱਸਦੀ ਹਾਂ, ਉਹੀ ਫਾਈਨਲ ਰੇਟ ਹੁੰਦਾ।
ਸ਼ਿਪਿੰਗ ਘਰ ਤੱਕ ਆਉਂਦੀ ਹੈ। ਤੁਸੀਂ ਜਿਵੇਂ ਵੀ ਕਹੋਗੇ ਉਵੇਂ ਹੀ ਉਸੇ ਹੀ ਕੋਰੀਅਰ ਦੇ ਥਰੂ ਤੁਹਾਨੂੰ ਸ਼ਿਪਿੰਗ ਕਰਵਾ ਕੇ ਤੁਹਾਡੇ ਘਰ ਤੱਕ ਸੂਟ ਪਹੁੰਚਾ ਦਿਆਂਗੇ। ਕਾਟਨ ਦੀ ਸ਼ਰਟ, ਦੁਪੱਟਾ ਬੜਾ ਪਿਆਰਾ ਹੈ, ਨਾਲ ਵਰਕ ਵਾਲਾ ਦੁਪੱਟਾ, 1000 ਰੁਪਏ ਰੇਟ ਹੈ। ਤੇ ਜੇਕਰ ਤੁਸੀਂ ਚਾਰ ਸੂਟ ਬਾਈ ਕਰਦੇ ਹੋ, ਤੁਹਾਨੂੰ 3500 ਦੇ ਵਿੱਚ ਚਾਰ ਸੂਟ ਮਿਲ ਜਾਣਗੇ। ਬਾਟਮ ਪ੍ਰਿੰਟਡ ਆਏਗੀ, ਸ਼ਰਟ ਤੇ ਵਰਕ ਵੀ ਹੈਗਾ। ਬਹੁਤ ਹੀ ਪਿਆਰੇ ਸੋਹਣੇ ਸੂਟ ਡਿਜ਼ਾਈਨਰ ਦੇ ਦੁਪੱਟਿਆਂ ਦੇ ਨਾਲ ਆਏ ਨੇ। ਇਹ ਸੂਟ ਹਮੇਸ਼ਾ ਟ੍ਰੈਂਡ ਵਿੱਚ ਰਹਿੰਦੇ ਨੇ, ਕਿਉਂਕਿ ਇਹਨਾਂ ਦਾ ਰੇਟ ਇੱਕ ਤੇ ਬੜਾ ਅਫੋਰਡੇਬਲ ਹੁੰਦਾ ਅਤੇ ਦੂਜਾ ਇਹ ਕਿ ਜਿਹੜਾ ਕੱਪੜਾ ਇਹਨਾਂ ਦਾ ਬੜਾ ਸੁਪੀਰੀਅਰ ਕੁਆਲਿਟੀ ਦਾ ਹੁੰਦਾ। ਜਿਹੜਾ ਸ਼ਰਟ ਦਾ ਫੈਬਰਿਕ ਆਏਗਾ ਸਲੱਬ ਕਾਟਨ ਦਾ, 2.5 ਮੀਟਰ ਦਾ, ਨਾਲ ਡਿਜੀਟਲ ਪ੍ਰਿੰਟ ਹੋਇਆ। ਬਾਟਮ ਪਿਓਰ ਕੈਮਰਿਕ ਕਾਟਨ ਦਾ ਆਏਗਾ 2.5 ਮੀਟਰ ਦਾ, ਬਾਟਮ ਪਲੇਨ ਆਏਗਾ। ਦੁਪੱਟਾ ਤੁਹਾਨੂੰ ਕੋਟਾ ਚੈੱਕ ਮਿਲੇਗਾ, ਪੈਚ ਵਰਕ ਹੋਇਆ ਤੇ ਫੋਰ ਸਾਈਡ ਤੇ ਲੈਸ ਲੱਗੀ ਹੈ। ਲੈਸ ਵਾਈਟ ਕਲਰ ਦੀ ਆਏਗੀ ਤੇ ਨਾਲ ਵਿੱਚ ਜਿਵੇਂ ਦਾ ਸ਼ਰਟ ਦਾ ਪ੍ਰਿੰਟ ਹੈ, ਉਵੇਂ ਦੇ ਤੁਹਾਨੂੰ ਪੈਚ ਵਰਕ ਜਿਹੜਾ ਹੈ ਦੁਪੱਟੇ ਤੇ ਲੱਗਾ ਮਿਲੇਗਾ। 680 ਰੁਪਏ ਦਾ ਰੇਟ ਹੈ। ਸੂਟ ਇਹਦੇ ਵਿੱਚ ਜਿਹੜੇ ਲਗਭਗ 14 ਨੇ। ਸਾਰੇ ਰੰਗ ਜਿਹੜੇ ਬਹੁਤ ਸੋਹਣੇ ਨੇ, ਡਿਜ਼ਾਈਨਰ ਸੂਟ ਨੇ ਇਹ ਵਾਲੇ। 560 ਰੁਪਿਆਂ ਦੇ ਵਿੱਚ ਕੈਮਰਿਕ ਕਾਟਨ ਦੀ ਸ਼ਰਟ 2.5 ਮੀਟਰ ਦੀ, ਕੈਮਰਿਕ ਕਾਟਨ ਦਾ ਬਾਟਮ 2.5 ਮੀਟਰ ਦਾ ਤੇ ਮਸਲੀਨ ਕਾਟਨ ਦਾ ਦੁਪੱਟਾ 2.5 ਮੀਟਰ ਦਾ, ਲੈਸ ਲੱਗੀ ਚਾਰੋਂ ਸਾਈਡਾਂ ਤੇ। ਰੰਗਾਂ ਦੀ ਇਹਦੇ ਵਿੱਚ ਕੋਈ ਕਮੀ ਨਹੀਂ ਹੈ, ਰੰਗ ਸਾਰੇ ਹੀ ਹੈਗੇ ਨੇ ਤੇ ਇੱਕ ਤੋਂ ਵੱਧ ਇੱਕ ਰੰਗ ਨੇ। ਰੇਟ ਇਹਨਾਂ ਦਾ ਸਿਰਫ ਤੇ ਸਿਰਫ 560 ਰੁਪਏ ਆ। ਸੂਟ ਬਹੁਤ ਸੋਹਣੇ ਨੇ। 2.5 ਮੀਟਰ ਦੀ ਸ਼ਰਟ, 2.5 ਮੀਟਰ ਦਾ ਬਾਟਮ, 2.5 ਮੀਟਰ ਦਾ ਦੁਪੱਟਾ ਆਏਗਾ। ਬਾਟਮ ਤੇ ਦੁਪੱਟਾ ਸੇਮ ਕਲਰ ਦਾ ਆਏਗਾ, ਪਲੇਨ ਦੁਪੱਟੇ ਤੁਹਾਨੂੰ ਸਾਈਡਾਂ ਤੇ ਲੈਸ ਲੱਗੀ ਮਿਲੇਗੀ ਤੇ ਜਿਹੜਾ ਬਾਟਮ ਹੈ ਬਿਲਕੁਲ ਪਲੇਨ ਆਏਗਾ। ਸ਼ਰਟ ਜਿਹੜੀ ਹੈ ਕੁਛ ਤੇ ਛੋਟੀ ਬੂਟੀ ਦੇ ਪ੍ਰਿੰਟ ਤੇ ਕੁਛ ਵੱਡੇ ਵੱਡੇ ਫਲਾਵਰਿੰਗ ਵਾਲੇ ਪ੍ਰਿੰਟ ਆਣਗੇ, ਕਿਉਂਕਿ ਹਰ ਇੱਕ ਨੂੰ ਆਪਣੀ ਅਕੋਰਡਿੰਗਲੀ ਜਿਹੜਾ ਪ੍ਰਿੰਟ ਹੈ ਪਸੰਦ ਹੁੰਦਾ। ਬਾਕੀ ਅਗਰ ਤੁਸੀਂ ਕੋਈ ਵੀ ਕੁਐਰੀ ਕਰਨੀ ਹੈ ਜਾਂ ਸੂਟ ਦੇ ਬਾਰੇ ਵਿੱਚ ਕੁਛ ਵੀ ਜਾਣਨਾ ਚਾਹੁੰਦੇ ਹੋ, ਤਾਂ ਨੰਬਰ ਮੈਂ ਆਪਣਾ 6239245750 ਦਿੱਤਾ ਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੋ ਵੀ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ। ਸੂਟ ਅੱਜ ਦੀ ਵੀਡੀਓ ਵਾਲੇ ਸਾਰੇ ਅਵੇਲੇਬਲ ਨੇ। ਤਾਂ ਚਲੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.